ਸੋ ਇਸ ਕਰਕੇ ਜਿੰਨੇ ਭਰਾ ਆਏ ਹੋ, ਜੱਜ ਕੇ ਬੈਠ ਜਾਓ। ਇਹ
ਆ ਦੇਖੋ ਜੀ, ਨਮੋਲ ਦੇ ਵਿੱਚ ਜ਼ਬਰਦਸਤੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਸੀ, ਜ਼ਬਰਦਸਤੀ ਪਾਈਪਾਂ ਪਾਈਆਂ ਜਾ ਰਹੀਆਂ ਸੀ ਧੱਕੇ ਨਾਲ। ਸਰਕਾਰਾਂ ਹੁਣ ਕਾਰਪੋਰੇਟਾਂ ਦੇ ਕਬਜ਼ੇ ਨੇ ਜਿਹੜੇ ਉਹ ਜ਼ਮੀਨਾਂ ਤੇ ਕਰਵਾ ਰਹੀਆਂ ਨੇ, ਜਿਸ ਦੇ ਜਦੋਂ ਜਿਹਦਾ ਪਤਾ ਬੀਕੇਯੂ ਏਕਤਾ ਆਜ਼ਾਦ ਨੂੰ ਲੱਗਾ ਤਾਂ ਫੌਰਨ ਜਾ ਕੇ ਇੱਥੋਂ ਜਿਹੜੀਆਂ ਜਬਰੀ ਜ਼ਮੀਨਾਂ ਅਕਵਾਇਰ ਕਰ ਰਹੀਆਂ ਸੀ ਮਸ਼ੀਨਾਂ, ਉਹ ਜ਼ਮੀਨਾਂ ਚੋਂ ਬਾਹਰ ਕੱਢੀਆਂ ਨੇ। ਬੱਲੀਆਂ ਤੇ ਆਈ ਹੋਈ ਕਣਕ ਕਿਸ ਤਰ੍ਹਾਂ ਇਹਨਾਂ ਨੇ ਜੇਸੀਬੀਆਂ ਨਾਲ ਪੱਟੀ ਹੈ ਭਰਾਵੋ। ਇਸ ਤਰ੍ਹਾਂ ਧੱਕਾ ਹੋ ਰਿਹਾ ਹੈ। ਸੋ ਪਿੰਡਾਂ 'ਚ ਬੈਠਣ ਦਾ ਸਮਾਂ ਨਹੀਂ, ਬਾਹਰ ਨਿਕਲੋ, ਜਥੇਬੰਦੀਆਂ ਦਾ ਸਾਥ ਦਿਓ, ਏਕੇ ਦਾ ਸਬੂਤ ਦਿਓ। ਆਹ ਦੇਖੋ ਕਿਸ ਤਰ੍ਹਾਂ ਜਬਰੀ ਪਾਈਪਾਂ ਪਾਈਆਂ ਜਾ ਰਹੀਆਂ ਸੀ। ਕੋਈ ਕਿਸਾਨ ਨੂੰ ਮੁਆਵਜ਼ਾ ਨਹੀਂ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕੰਪਨਸੇਸ਼ਨ ਨਹੀਂ, ਧੱਕਾ ਕੀਤਾ ਜਾ ਰਿਹਾ ਸੀ, ਜਿਸ ਦਾ ਵਿਰੋਧ ਬੀਕੇਯੂ ਏਕਤਾ ਆਜ਼ਾਦ ਨੇ ਕੀਤਾ ਹੈ। ਤੇ ਇੱਥੋਂ ਜਿਹੜੀਆਂ ਇਹਨਾਂ ਦੀਆਂ ਜਬਰੀ ਕਬਜ਼ਾ ਕਰਨ ਵਾਲੀਆਂ ਮਸ਼ੀਨਾਂ ਨੇ ਉਹ ਦਵੱਲੀਆਂ ਨੇ ਇੱਥੋਂ, ਤੇ ਐਡਾ ਧੱਕਾ ਹੈ ਜਿਹੜਾ ਇਹ ਪਿੰਡ ਨਮੋਲ ਦੇ ਵਿੱਚ ਕੀਤਾ ਜਾ ਰਿਹਾ।